ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਸਿੱਖ ਕੌਮ ਦੀਆਂ ਸ਼ਹਾਦਤਾਂ ਨੂੰ ਦੁਨੀਆ ਕਦੀ ਵੀ ਨਹੀਂ ਭੁਲਾ ਸਕਦੀ, ਚਾਹੇ ਉਹ ਆਜ਼ਾਦੀ ਦੀ ਲੜਾਈ ਹੋਵੇ ਤੇ ਚਾਹੇ ਉਹ ਸਿੱਖ ਕੌਮ ਦੀ ਆਜ਼ਾਦੀ ਦੀ। ਤੇ ਜੇ ਗੱਲ ਕਰੀਏ ਸਰਕਾਰਾਂ ਦੀ, ਤੇ ਸਰਕਾਰਾਂ ਵੱਲੋਂ ਵੱਖ-ਵੱਖ ਮੁੱਦਿਆਂ ਤੇ ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਅੱਜ ਹੁਸ਼ਿਆਰਪੁਰ ਦੇ ਮਿੰਨੀ ਸਕੱਤਰ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਯਾਦ ਪੱਤਰ ਦਿੱਤਾ ਗਿਆ। ਤੇ ਇਸ ਸੰਬੰਧੀ ਸਾਡੇ ਨਾਲ ਸਿੱਖ ਕੌਮ ਦੇ ਕੁਝ ਨੁਮਾਇੰਦੇ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਇਸ ਬਾਰੇ ਜਾਣਾਂਗੇ ਕਿ ਕੀ ਇਹ ਮਸਲਾ ਹੈ ਤੇ ਕਿਉਂ ਉਹਨਾਂ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ। ਸਾਡੇ ਨਾਲ ਜੁੜੇ ਨੇ ਗੁਰਨਾਮ ਸਿੰਘ ਸਿੰਗੜੀ ਵਾਲਾ। ਤੇ ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ?
ਹਾਂਜੀ ਚੀਮਾ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਯਾਦ ਪੱਤਰ ਦੇਸ਼ ਦੇ ਰਾਸ਼ਟਰਪਤੀ ਸ਼੍ਰੀ ਦ੍ਰੋਪਦੀ ਮੁਰਮੂ ਜੀ ਨੂੰ ਅਸੀਂ ਭੇਜਿਆ ਡੀਸੀ ਸਾਹਿਬ ਦੇ ਥਰੂ। ਇਹ ਯਾਦ ਪੱਤਰ ਪਿਛਲੇ ਸਮੇਂ ਦੌਰਾਨ ਛੇ ਅਪ੍ਰੈਲ ਵੀਹ ਸੌ ਤੇਈ ਨੂੰ ਇਹ ਵਿਦੇਸ਼ ਮੰਤਰਾਲੇ ਵੱਲੋਂ ਇੱਕ ਜਿਹੜਾ ਗੁਪਤ ਮੈਮੋ ਜਿਹੜਾ ਆ ਉਹ ਵਿਦੇਸ਼ ਦੇ ਵਿੱਚ ਅੰਬੈਸੀਆਂ ਨੂੰ ਮੰਨ ਲਓ ਭੇਜਿਆ ਗਿਆ। ਉੱਥੇ ਬਾਹਰ ਜਿਹੜੇ ਸਿੱਖ ਹਿੱਤਾਂ ਦੇ ਲਈ ਐਕਟੀਵਿਟੀ ਕਰਦੇ ਆ, ਜਥੇਬੰਦੀਆਂ ਕਰਦੀਆਂ ਜਾਂ ਕੋਈ ਪਰਸਨਲ ਤੌਰ 'ਤੇ ਕੋਈ ਕਰ ਰਿਹਾ, ਉਹਨਾਂ ਦੇ ਉੱਤੇ ਖਾਸ ਨਿਗਾਹ ਰੱਖਣ ਵਾਸਤੇ, ਉਹਨਾਂ ਦੀ ਅਸੈਸੀਨੇਸ਼ਨ ਵਾਸਤੇ, ਉਹਨਾਂ ਨੂੰ ਕਤਲੇਆਮ ਕਰਨ ਵਾਸਤੇ, ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜਾ ਮੈਮੋ ਜਿਹੜਾ ਉਹ ਜਾਰੀ ਕੀਤਾ ਗਿਆ ਸੀਗਾ। ਅਤੇ ਅਸੀਂ ਅੱਜ ਉਹ ਜਿਹੜਾ ਉਹਦਾ ਸਖਤੀ ਨਾਲ ਵਿਰੋਧ ਕਰਦੇ ਹੋਏ ਇੱਕ ਯਾਦ ਪੱਤਰ ਜਿਹੜਾ ਡੀ ਸੀ ਸਾਹਿਬ ਨੂੰ ਦਿੱਤਾ ਆ ਕਿ ਸਿੱਖ ਕੌਮ ਦੇ ਨਾਲ ਜੋ ਪੰਜਾਬ ਨਾਲ ਸੰਬੰਧਿਤ ਸਰਕਾਰਾਂ ਵੱਲੋਂ ਜਿਹੜੇ ਮਸਲੇ ਆ ਪੰਜਾਬ ਦੇ, ਉਹ ਹੱਲ ਕਰਨ ਦੀ ਬਜਾਏ ਜਿਹੜੀ ਦਬਾਅ ਦੀ ਨੀਤੀ ਆ ਸਰਕਾਰ ਦੀ, ਉਹ ਲਗਾਤਾਰ ਜਿਹੜੀ ਸਰਕਾਰ ਨੇ ਅਪਣਾਈ ਹੋਈ ਆ। ਪਹਿਲਾਂ ਕਾਂਗਰਸ ਸਰਕਾਰ ਨੇ ਦਰਬਾਰ ਸਾਹਿਬ 'ਤੇ ਹਮਲਾ ਕਰਕੇ ਦਿੱਲੀ ਦੇ ਵਿੱਚ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਕਰਕੇ ਵੱਡੀ ਪੱਧਰ 'ਤੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਅਤੇ ਅੱਜ ਭਾਜਪਾ ਸਰਕਾਰ ਵੀ ਜਿਹੜੀ ਆ ਉਸੇ ਨੀਤੀ 'ਤੇ ਚੱਲਦਿਆਂ ਸਿੱਖਾਂ ਦੇ ਜਿਹੜੇ ਖਾਤਮੇ ਲਈ ਲਗਾਤਾਰ ਜਿਹੜੀ ਉਹ ਕਾਰਵਾਈ ਜਿਹੜੀ ਉਹ ਆਰੰਭੀ ਹੋਈ ਆ। ਉਹਦੇ ਵਿੱਚ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਖਤਮ ਕੀਤਾ ਗਿਆ ਅਤੇ ਇੰਗਲੈਂਡ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ, ਇਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਉਹ ਖਤਮ ਜਿਹੜਾ ਉਹ ਕੀਤਾ ਗਿਆ। ਅਤੇ ਇਹ ਜਿਹੜੀ ਨੀਤੀ ਆ ਉਹ ਬੜੀ ਮੰਦਭਾਵਨਾ ਵਾਲੀ ਆ ਅਤੇ ਇਹਦਾ ਜਿਹੜਾ ਅਸੀਂ ਸਖਤੀ ਨਾਲ ਵਿਰੋਧ ਕਰਦੇ ਹਾਂ। ਅਤੇ ਇਸ ਮਸਲੇ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲਗਾਤਾਰ ਪਾਰਲੀਮੈਂਟ ਦੇ ਵਿੱਚ ਦੋ ਤਿੰਨ ਵਾਰ ਜਿਹੜੀ ਉਹ ਉਠਾ ਚੁੱਕੇ ਆ, ਅਤੇ ਅੱਜ ਇੰਡੀਆ ਗੌਰਮੈਂਟ ਜਿਹੜੀ ਆ ਇਸ ਆਪਣੀ ਗਲਤ ਨੀਤੀ ਦੇ ਕਾਰਨ ਇੰਟਰਨੈਸ਼ਨਲ ਲੈਵਲ 'ਤੇ ਬਹੁਤ ਜਿਹੜੀ ਉਹ ਬਦਨਾਮ ਹੋ ਚੁੱਕੀ ਆ ਅਤੇ ਬਹੁਤ ਬੁਰੀ ਤਰ੍ਹਾਂ ਇਸ ਵੇਲੇ ਘਿਰੀ ਹੋਈ ਆ ਇਸ ਮਸਲੇ ਦੇ ਉੱਤੇ। ਖਾਸ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਜਿਹੜਾ ਨਿਖਲ ਗੁਪਤਾ ਆ, ਉਹ ਉੱਥੇ ਜਿਹੜੀ ਉਹਦੀ ਗ੍ਰਿਫਤਾਰੀ ਹੋਈ ਆ ਤੇ ਬਾਕੀ ਜਿਹੜੀਆਂ ਘਟਨਾਵਾਂ ਜਿਹੜੀਆਂ ਉੱਥੇ ਵਾਪਰੀਆਂ, ਉਹਦੇ ਸੰਬੰਧ ਵਿੱਚ ਅੱਜ ਜਿਹੜੀ ਇੰਡੀਆ ਗੌਰਮੈਂਟ ਆ ਉਹ ਪੂਰੀ ਤਰ੍ਹਾਂ ਘਿਰ ਚੁੱਕੀ ਆ ਤੇ ਆਪਣੀਆਂ ਇਸ ਗਲਤ ਨੀਤੀਆਂ ਕਾਰਨ ਅਸੀਂ ਇਹਦੀ ਜਿਹੜੀ ਇਹ ਜਿਹੜੀ ਨੀਤੀ ਜਿਹੜੀ ਆ ਸਰਕਾਰ ਨੇ ਅਪਣਾਈ ਹੋਈ ਆ, ਅਸੀਂ ਇਹਦੀ ਸਖਤੀ ਨਾਲ ਵਿਰੋਧਤਾ ਕਰਦੇ ਹਾਂ।
ਜੇ ਗੱਲ ਕਰੀਏ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਦੀ, ਤਾਂ ਸਿੱਖ ਕੌਮ ਨੇ ਕਾਫੀ ਸ਼ਹਾਦਤਾਂ ਵੀ ਦਿੱਤੀਆਂ ਨੇ ਤੇ ਬਾਰ-ਬਾਰ ਜਿਹੜੀ ਕੇਂਦਰ ਸਰਕਾਰ ਦੀ ਗੱਲ ਕਰੀਏ ਜਾਂ ਕੋਈ ਵੀ ਸਰਕਾਰਾਂ ਮੌਜੂਦਾ ਰਹੀਆਂ ਨੇ ਪਿਛਲੇ ਸਮੇਂ ਦੌਰਾਨ ਵੀ, ਉਹਨਾਂ ਵੱਲੋਂ ਸਿੱਖ ਕੌਮ ਨੂੰ ਹੀ ਦਬਾਇਆ ਜਾ ਰਿਹਾ ਔਰ ਹੁਣ ਤੱਕ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿੱਥੇ ਕਮੀ ਮਹਿਸੂਸ ਕਰਦੇ ਆ, ਕੀ ਕਾਰਨ ਹੋ ਸਕਦਾ ਇਸ ਚੀਜ਼ ਦਾ?
ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਆ ਵੀ ਸਿੱਖ ਕੌਮ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਲੇਕਿਨ ਜਦੋਂ ਅਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਰੇ ਹਾਲਾਤਾਂ ਤੇ ਝਾਤ ਮਾਰਦੇ ਹਾਂ ਤੇ ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਉਸ ਵੇਲੇ ਦੇ ਗ੍ਰਹਿ ਮੰਤਰੀ ਪਟੇਲ ਜਿਹੜੇ ਸੀਗੇ, ਉਹਨਾਂ ਨੇ ਇੱਕ ਸਰਕੂਲੇਸ਼ਨ ਜਾਰੀ ਕੀਤਾ ਸੀ, ਜੋ ਕਿ ਸਾਰੇ ਡੀਸੀ ਸਾਹਿਬਾਨ ਦੇ ਹੁੰਦੇ ਹੋਏ ਉਹ ਡੀਸੀ ਸਾਹਿਬਾਨ ਕੋਲ ਪਹੁੰਚੇ ਸਨ ਤੇ ਸਾਡੇ ਉਸ ਵੇਲੇ ਹੁਸ਼ਿਆਰਪੁਰ ਡੀਸੀ ਸਰਦਾਰ ਕਪੂਰ ਸਿੰਘ ਆਈਸੀਐਸ, ਉਹਨਾਂ ਨੇ ਇਹ ਸਰਕੂਲੇਸ਼ਨ ਜਿਹੜਾ ਉਹ ਲੀਕ ਕੀਤਾ ਤੇ ਸਾਰੀ ਸਿੱਖ ਕੌਮ ਨੂੰ ਦੱਸਿਆ ਕਿ ਵੀ ਤੁਹਾਡੇ ਖਿਲਾਫ ਕਿੱਡੀਆਂ ਡੂੰਘੀਆਂ ਜਿਹੜੀਆਂ ਸਾਜ਼ਿਸ਼ਾਂ ਹੁਣ ਤੋਂ ਹੀ ਹੋਣੀਆਂ ਸ਼ੁਰੂ ਹੋ ਗਈਆਂ। ਤੇ ਉਸ ਜਿਹੜਾ ਉਹ ਪੱਤਰ ਸੀਗਾ, ਉਹਦੇ ਵਿੱਚ ਸਿੱਖਾਂ ਨੂੰ ਕ੍ਰਿਮੀਨਲ ਤੇ ਜਰਾਇਮ ਪੇਸ਼ਾ ਜਿਹੜਾ ਕੌਮ ਜਿਹੜਾ ਉਹ ਗਰਦਾਨਿਆ ਗਿਆ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿਹੜੀ ਹਿੰਦੂਤਵ ਆ ਜਿਹੜੀ ਤਾਕਤਾਂ ਆ, ਉਹ ਸਿੱਖ ਕੌਮ ਦੇ ਜਿਹੜੀ ਆ ਉਹ ਪੇਸ਼ ਪਈਆਂ ਹੋਈਆਂ ਆ ਤੇ ਉਹਨਾਂ ਦੀ ਨਸਲਕੁਸ਼ੀ ਲਗਾਤਾਰ ਜਿਹੜੀ ਆ ਉਹ ਕਰ ਰਹੀਆਂ। ਤੇ ਲੇਕਿਨ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਬਈ ਮੁਗਲ ਸਲਤਨਤ ਨੇ ਆਪਣਾ ਪੂਰਾ ਜ਼ੋਰ ਲਾਇਆ ਸਿੱਖ ਕੌਮ ਨੂੰ ਖਤਮ ਕਰਨ ਲਈ, ਅੰਗਰੇਜ਼ਾਂ ਨੇ ਵੀ ਆਪਣਾ ਜ਼ੋਰ ਜਿਹੜਾ ਲਾਇਆ ਤੇ ਉਹ ਇਹ ਆਪਣੇ ਇਸ ਮਿਸ਼ਨ 'ਚ ਸਫਲ ਨਹੀਂ ਹੋਏ। ਤੇ ਇਹ ਜਿਹੜੇ ਅੱਜ ਦੇ ਜਿਹੜੇ ਹਾਕਮ ਆ, ਇਹ ਵੀ ਆਪਣੇ ਮੰਦ ਭਾਵਨਾ ਵਾਲੇ ਇਸ ਮਿਸ਼ਨ ਦੇ ਵਿੱਚ ਕਦੇ ਵੀ ਉਹ ਸਫਲ ਨਹੀਂ ਹੋਣਗੇ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਗੁਰਦੀਪ ਸਿੰਘ ਖੁਣਖੁਣ।
ਹਾਂਜੀ ਸਰ, ਮੰਗ ਪੱਤਰ ਦਿੱਤਾ ਗਿਆ ਅੱਜ ਡੀਸੀ ਸਾਹਿਬਾਨ ਨੂੰ ਔਰ ਕਿਸ ਮੁੱਦੇ ਤੇ ਇਹ ਚੀਜ਼ ਕਰਨੀ ਪੈ ਰਹੀ ਹੈ ਜੀ?
ਮੇਰੇ ਤੋਂ ਪਹਿਲਾਂ ਸਾਰਾ ਕੁਝ ਗੁਰਨਾਮ ਸਿੰਘ ਸਿੰਗੜੀ ਵਾਲੇ ਸਾਡੇ ਜਨਰਲ ਸਕੱਤਰ ਆ, ਇਹ ਨਹੀਂ ਦੱਸਿਆ। ਮੇਰੀ ਤਾਂ ਜਿਹੜੀ ਮਨ ਦੀ ਗੱਲ ਆ, ਜੋ ਕੁਝ ਸਾਡੇ ਨਾਲ ਹੋ ਰਿਹਾ, ਮੈਂ ਦੇਖ ਕੇ ਆਇਆ, ਕੈਨੇਡਾ ਦੇ ਵਿੱਚ ਰਹਿ ਕੇ ਆਇਆ ਵੀ ਸਾਡੇ ਨਾਲ ਇੱਥੇ ਬਹੁਤ ਧੱਕਾ ਹੋ ਰਿਹਾ। ਲੇਕਿਨ ਉੱਥੇ ਜਾ ਕੇ ਜਿੱਲਾ ਦੇਖਿਆ, ਇਹਨਾਂ ਸਰਕਾਰਾਂ ਨੇ, ਇੱਥੇ ਦੀਆਂ ਸਰਕਾਰਾਂ ਨੇ ਉੱਥੇ ਵੀ ਧੱਕਾ ਕਰਾਤਾ। ਭਾਈ ਹਰਦੀਪ ਸਿੰਘ ਜੀ ਨਿੱਜਰ, ਜਿਨ੍ਹਾਂ ਨੂੰ ਕੈਨੇਡਾ 'ਚ ਕਤਲ ਕਰਾਤਾ, ਅਵਤਾਰ ਸਿੰਘ ਖੰਡਾ ਜੀ ਨੂੰ ਇੰਗਲੈਂਡ 'ਚ ਕਰਵਾਤਾ। ਜਿਹੜੇ ਸਿੱਖ ਕੌਮ ਦੇ ਹਿੱਤਾਂ ਦੀ ਗੱਲ ਕਰਦੇ ਆ, ਅੱਜ ਨਹੀਂ, ਅੱਜ ਤੋਂ ਪਹਿਲਾਂ ਜਿੱਦਾਂ ਵੀ ਸਮਾਂ ਬੀਤਿਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਚੁਰਾਸੀ 'ਚ ਸਾਡੇ ਨਾਲ ਦਿੱਲੀ 'ਚ ਬਹੁਤ ਕੁਛ ਹੋਇਆ। ਜਿਹੜਾ ਬੰਦਾ ਸਿੱਖ ਕੌਮ ਦੇ ਹਿੱਤਾਂ ਦੀ ਗੱਲ ਕਰੂਗਾ ਉਹਨੂੰ ਹਿੰਦਤਾ ਹਿੰਦੂਤਾ ਇਹ ਜਿਹੜਾ ਭਾਜਪਾ, ਆਰ ਐਸ ਐਸ ਇਹ ਦਬਾਉਣਾ ਚਾਹੁੰਦੇ ਹਰੇਕ ਗੱਲ। ਲੇਕਿਨ ਦਸਵੇਂ ਪਾਤਸ਼ਾਹ ਤੋਂ ਲੈ ਕੇ ਮਹਾਰਾਜ ਪਿੱਛੇ ਸਾਡਾ ਇਤਿਹਾਸ ਆ ਵੀ ਦਬਿਆ ਨਹੀਂ ਕਦੀ, ਥੋੜ੍ਹੇ ਹੋਈਏ ਬਹੁਤੇ ਹੋਈਏ ਚੱਲਦੇ ਰਹਿਣਾ ਅਖੀਰ ਤੱਕ। ਅੱਜ ਵੀ ਅਸੀਂ ਜਿਹੜੀ ਇਹ ਗੱਲ ਪਹੁੰਚਾਈ ਆ, ਆਪਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਮੋਰੰਡਮ ਦਿੱਤਾ, ਇਹ ਗੱਲ ਰਾਸ਼ਟਰਪਤੀ ਤਾਈਂ ਵੀ ਜਿਹੜੇ ਸਿੱਖਾਂ ਨੂੰ ਮਾਰਨ ਦੀ ਮੁਕਾਉਣ ਦੀ ਗੱਲ ਕਹੀ ਜਾ ਰਹੀ, ਕਦੇ ਵੀ ਇਹ ਮੁੱਕ ਨਹੀਂ ਸਕਦੇ। ਲੇਕਿਨ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਭਾਈ ਪਰਮਜੀਤ ਸਿੰਘ ਪੰਜਵੜ ਬਾਰੇ ਗੱਲ ਹੋਈ, ਉਹ ਉਹਨਾਂ ਨੂੰ ਵੀ ਕਤਲ ਕੀਤਾ ਗਿਆ। ਆ ਪਿੱਛੇ ਸਾਡੇ ਲਖਵੀਰ ਸਿੰਘ ਜੀ ਰੋਡੇ ਜਿਹੜੇ, ਉਹ ਵੀ ਉਹਨਾਂ 'ਤੇ ਵੀ ਧੱਕੇ ਨਾਲ ਉਹਨਾਂ ਦੀ ਪੈਲੀ ਵਾਹੀ ਗਈ, ਉਹ ਵੀ ਸਾਡੇ ਕੋਲੋਂ ਖੋਹ ਹੋ ਗਏ ਆ। ਬਹੁਤ ਸਿੱਖ ਨੌਜਵਾਨ ਖੋਹ ਹੋਏ ਆ, ਬਹੁਤ ਸਾਡੇ 'ਤੇ ਬਹੁਤ ਕੁਛ ਹੋਇਆ। ਲੇਕਿਨ ਅਸੀਂ ਇਸ ਆਜ਼ਾਦੀ ਦੇ ਵਿੱਚ ਇੱਥੇ ਜਿੱਥੇ ਖੜ੍ਹੇ ਹਾਂ ਅਸੀਂ, ਜਿਹੜੀ ਆਜ਼ਾਦੀ ਲਈ ਨੱਬੇ ਪਰਸੈਂਟ ਤੋਂ ਉੱਪਰ ਸਾਡੀਆਂ ਕੁਰਬਾਨੀਆਂ, ਅਸੀਂ ਸਭ ਤੋਂ ਜ਼ਿਆਦਾ ਹਿੱਸਾ ਪਾਇਆ, ਅਤੇ ਉਹ ਹਿੱਸੇ ਦਾ ਮੁੱਲ ਸਾਨੂੰ ਕੀ ਮਿਲਿਆ? ਵੀ ਸਾਡੇ ਪ੍ਰਾਣਾਂ ਤੋਂ ਪਹਿਰੇ ਹਰਿਮੰਦਰ ਸਾਹਿਬ ਨੂੰ ਢਾਹ ਦਿੱਤਾ, ਦਿੱਲੀ ਦੇ ਵਿੱਚ ਸਾਡੇ ਗਲਾਂ 'ਚ ਟਾਇਰ ਪਾ ਕੇ ਸਾਨੂੰ ਫੂਕ ਦਿੱਤਾ, ਮਾਰਤਾ, ਖਿੱਚ ਖਿੱਚ ਸਾਡੇ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ। ਆਜ਼ਾਦੀ ਦੇ ਵਿੱਚ ਵੱਧ ਕੁਰਬਾਨੀ ਹਿੱਸਾ ਪਾਉਣ ਦਾ ਸਾਨੂੰ ਆਹ ਫਲ ਮਿਲਿਆ, ਜਦ ਕਿ ਅਸੀਂ ਬਰਾਬਰ ਦੇ ਭਾਈਵਾਲ ਹਾਂ, ਸਾਡੇ ਨਾਲ ਧੱਕਾ ਹੋ ਰਿਹਾ। ਲੇਕਿਨ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਸਿੱਖ ਕੌਮ ਇਹ ਕਦੀ ਦਬਾਈ ਨਹੀਂ ਜਾ ਸਕਦੀ, ਕਦੀ ਵੀ ਦਬਾਈ ਨਹੀਂ ਜਾਊਗੀ। ਮਹਾਰਾਜ ਕਲਗੀਧਰ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸਾਡਾ ਮਹਾਰਾਜ ਸਾਥ ਦੇਣਗੇ। ਇਹ ਲੋਕਾਂ ਨੇ ਸਾਡਾ ਕੀ ਵਿਗਾੜਨਾ? ਦੋ ਨੂੰ ਮਾਰੂ, ਚੌਂ ਨੂੰ ਮਾਰੂ, ਦਸਾਂ ਨੂੰ ਮਾਰੂ, ਇਹ ਤਾਂ ਫੁਲਵਾੜੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਵੱਧਦੀ ਰਹਿਣੀ ਆ। ਅਸੀਂ ਅਖੀਰਲੇ ਦਮ ਤੱਕ ਇਹ ਲੜਾਈ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਸੋ ਇਹ ਸਨ ਸਾਡੇ ਨਾਲ ਮੌਜੂਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆਗੂ, ਜਿਨ੍ਹਾਂ ਵੱਲੋਂ ਡੀਸੀ ਸਾਹਿਬਾਨ ਨੂੰ ਇੱਕ ਰਾਸ਼ਟਰਪਤੀ ਤੱਕ ਪਹੁੰਚਾਉਣ ਲਈ ਇੱਕ ਮੈਮੋਰੰਡਮ ਦਿੱਤਾ ਗਿਆ ਕਿ ਸਿੱਖ ਕੌਮ ਨੂੰ ਜੋ ਹੈ ਦਬਾਉਣ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਕੈਨੇਡਾ, ਅਮਰੀਕਾ ਦੇ ਵਿੱਚ ਵੀ, ਸੋ ਇਹਨਾਂ ਤੋਂ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹਨਾਂ ਚੀਜ਼ਾਂ ਤੋਂ ਬਾਜ਼ ਆਵੇ, ਨਹੀਂ ਤਾਂ ਇੱਕ ਵੱਡੀ ਲਹਿਰ, ਵੱਡੀ ਮੁਹਿੰਮ ਔਰ ਵੱਡਾ ਸੰਘਰਸ਼ ਜੋ ਵਿੱਢਿਆ ਜਾਵੇਗਾ, ਉਸ ਦੀ ਜ਼ਿੰਮੇਵਾਰ ਖੁਦ ਕੇਂਦਰ ਸਰਕਾਰ ਆਪ ਹੋਵੇਗੀ। ਕੈਮਰਾ ਪਰਸਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।